ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ Daily Post Punjabi. ਤੇ ਦੋਸਤੋ, ਪਿੰਡਾਂ ਦੇ ਵਿਆਹ ਜੋ ਹੁੰਦੇ ਨੇ ਉਹ ਪਿੰਡਾਂ ਦੇ ਵਿਆਹ ਹੀ ਹੁੰਦੇ ਨੇ। ਸ਼ਹਿਰੀ ਜਿੰਨਾ ਮਰਜ਼ੀ ਹੋਟਲਸ ਬੁੱਕ ਕਰ ਲੈਣ, ਜੋ ਮਰਜ਼ੀ ਹੋ ਜਾਏ, ਪਰ ਪਿੰਡਾਂ ਦੇ ਵਿਆਹ ਦੀ ਜੋ ਰੌਣਕ ਹੈ ਉਹ ਇੱਕ ਵੱਖਰੇ ਹੀ ਅੰਦਾਜ਼ ਦੇ ਵਿੱਚ ਨਜ਼ਰ ਆਉਂਦੀ ਹੈ। ਤੇ ਇਸ ਟਾਈਮ ਜੋ ਵਿਆਹ ਦੇ ਵਿੱਚ ਸਟਾਲਸ ਲੱਗੇ ਹੋਏ ਨੇ ਉਹ ਖੁੱਲੇ ਪੰਡਾਲ ਦੇ ਵਿੱਚ ਲੱਗੇ ਹੋਏ ਨੇ। ਜਾਣਕਾਰੀ ਲਈ ਤੁਹਾਨੂੰ ਮੈਂ ਦੱਸਦਾ ਵੀ ਇੱਥੇ ਸਟਾਲਸ ਦੀ ਕੋਈ ਕਾਊਂਟਿੰਗ ਨਹੀਂ ਹੈ। ਇੱਕ ਵਾਰ ਤੁਹਾਨੂੰ ਅਸੀਂ ਦਿਖਾ ਦਿੰਨੇ ਆ ਇਸ ਪੰਡਾਲ ਦਾ ਕੀ ਮਾਹੌਲ ਹੈ ਤੇ ਕਿਹੜੀ ਕਿਹੜੀਆਂ ਜੋ ਆਈਟਮਸ ਨੇ ਤੁਸੀਂ ਦੇਖ ਸਕਦੇ ਹੋ। ਖਾਸ ਇਹ ਬ੍ਰੈਡ ਪਕੌੜੇ ਨੇ, ਅੱਗੇ ਇਹ ਮਿਕਸ ਪਕੌੜੇ ਹੈਗੇ ਨੇ ਪਾਲਕ ਵਾਲੇ, ਤੇ ਅੱਗੇ ਵੀ ਹੋਰ ਵੀ ਬਹੁਤ ਸਾਰੇ ਸਟਾਲਸ ਨੇ ਜੋ ਇੱਥੇ ਦੇਖਣ ਲਈ ਨਜ਼ਰ ਆ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਸਾਰੇ ਸਟਾਲਸ ਦੇ ਵੱਲ ਜੋ ਹੈ ਨਜ਼ਰ ਮਰਵਾ ਦੇਣ ਤੁਹਾਡੀ। ਨਾਰਮਲੀ ਦੇਖਿਆ ਜਾਂਦਾ ਹੈ ਵੀ ਵਿਆਹਾਂ ਦੇ ਵਿੱਚ ਲਿਮਿਟਿਡ ਲੋਕ ਜੋ ਨੇ ਇਨਵਾਈਟ ਕੀਤੇ ਜਾਂਦੇ ਨੇ, ਪਰ ਜਾਣਕਾਰੀ ਲਈ ਤੁਹਾਨੂੰ ਮੈਂ ਦੱਸਦਾ ਕਿ ਇੱਥੇ ਕੋਈ ਵੀ ਕਾਊਂਟਿੰਗ ਨਹੀਂ ਹੈ ਕਿ ਕਿੰਨੇ ਲੋਕ ਜੋ ਨੇ ਮੌਜੂਦ ਹੈ। ਐਮਐਲਏ Baljinder Kaur ਦੇ ਰਿਲੇਸ਼ਨ ਦੇ ਵਿੱਚ ਕੋਈ ਐਸਾ ਬੰਦਾ ਨਹੀਂ ਹੈ ਕਿ ਜੋ ਰਿਲੇਸ਼ਨ ਦੇ ਵਿੱਚ ਹੋਵੇ ਉਹ ਇਨਵਾਈਟ ਨਾ ਕੀਤਾ ਗਿਆ ਹੋਵੇ। ਤੁਸੀਂ ਦੇਖ ਸਕਦੇ ਹੋ ਪੰਡਾਲ ਦਾ ਮਾਹੌਲ ਕਿਵੇਂ ਦਾ ਹੈ ਕਿ ਸਭ ਜੋ ਨੇ ਬਹੁਤ ਹੀ ਇੰਜੋਏ ਕਰ ਰਹੇ ਨੇ ਇਸ ਫੰਕਸ਼ਨ ਨੂੰ। ਔਰ ਸਭ ਤੋਂ ਵੱਡੀ ਗੱਲ ਜੋ ਇੱਥੇ ਦੇਖਣ ਨੂੰ ਮਿਲ ਰਹੀ ਹੈ ਉਹ ਇਹ ਹੈ ਕਿ ਵਿਆਹ ਦੇ ਵਿੱਚ ਕੋਈ ਡੀਜੇ ਦਾ ਪ੍ਰਬੰਧ ਨਹੀਂ ਕੀਤਾ ਗਿਆ। ਇੱਥੇ ਗੁਰਬਾਣੀ ਕੀਰਤਨ ਚੱਲ ਰਿਹਾ ਜੋ ਕਿ ਬਹੁਤ ਹੀ ਵਧੀਆ ਗੱਲ ਹੈ ਔਰ ਲੋਕ ਜੋ ਨੇ ਫਿਰ ਵੀ ਬਹੁਤ ਹੀ ਜ਼ਿਆਦਾ ਇੰਜੋਏ ਕਰ ਰਹੇ ਨੇ ਇਸ ਮੈਰਿਜ ਨੂੰ। ਤੁਸੀਂ ਇਹ ਵਿਊ ਦੇਖੋ ਪੰਡਾਲ ਦਾ, ਜੋ ਕਿ ਖੁੱਲੇ ਪੰਡਾਲ ਸਜਾਏ ਗਏ ਨੇ, ਕੋਈ ਖਾਸ ਪੈਲਸ ਦਾ ਪ੍ਰਬੰਧ ਨਹੀਂ ਹੈ, ਕੋਈ ਹੋਟਲ ਨਹੀਂ ਹੈ, ਇੱਕ ਖਾਲੀ ਪੰਡਾਲ ਹੈ ਜਿਹਦੇ ਵਿੱਚ ਇਹ ਸਾਰੇ ਖਾਸ ਪ੍ਰਬੰਧ ਕੀਤੇ ਗਏ ਨੇ। ਤੁਸੀਂ ਇੱਕ ਵਾਰ ਇਹ ਵਿਊ ਵੱਲ ਜ਼ਰੂਰ ਨਜ਼ਰ ਮਾਰੋ ਤੇ ਤੁਸੀਂ ਇਹ ਦੇਖੋ ਵੀ ਇਹ ਵਿਆਹ ਦੇ ਵਿੱਚ ਜੋ ਮਾਹੌਲ ਹੈ ਕਿੰਨਾ ਜ਼ਿਆਦਾ ਸੁਹਾਵਣਾ ਹੈ। ਇਹਦੇ ਵਿੱਚ ਕੋਈ ਲਿਮਿਟਿਡ ਲੋਕ ਨਹੀਂ ਹੈਗੇ, ਲੋਕਾਂ ਦੀ ਗਿਣਤੀ ਗਿਣਨੇ ਯੋਗ ਨਹੀਂ ਹੈਗੀ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗੀ ਕਿ ਇੱਕ ਵਾਰ ਸਾਰੇ ਪੰਡਾਲ ਦੇ ਤੁਹਾਨੂੰ। ਸੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਵਿਆਹ ਦੀਆਂ ਰੌਣਕਾਂ ਜੋ ਨੇ ਬਿਨਾਂ ਡੀਜੇ ਤੋਂ ਵੀ ਕਿੰਨੀਆਂ ਵਧੀਆ ਲੱਗ ਰਹੀਆਂ ਨੇ, ਲੋਕ ਬਹੁਤ ਇੰਜੋਏ ਕਰ ਰਹੇ ਨੇ। ਇਹ ਵਿਆਹ ਦੇ ਵਿੱਚ ਕੋਈ ਐਸਾ ਨਹੀਂ ਹੈ ਜੋ ਐਮਐਲਏ Baljinder Kaur ਦੇ ਰਿਲੇਸ਼ਨ ਦੇ ਵਿੱਚ ਹੋਣ ਦੇ ਬਾਵਜੂਦ ਵੀ ਇਨਵਾਈਟ ਨਾ ਕੀਤਾ ਗਿਆ ਹੋਵੇ। ਇੱਕ ਗੱਲ ਹੋਰ ਇੱਥੇ ਦੇਖਣ ਨੂੰ ਮਿਲ ਰਹੀ ਹੈ ਕਿ ਸਿਕਿਉਰਿਟੀ ਦੇ ਜੋ ਨੇ ਖਾਸ ਪ੍ਰਬੰਧ ਕੀਤੇ ਗਏ ਨੇ, ਇੱਥੇ ਹਰ ਜਗ੍ਹਾ ਸਿਕਿਉਰਿਟੀ ਹੈ ਔਰ ਜੋ ਆਪਣੇ ਉਹਨਾਂ ਦੇ ਰਿਲੇਟਿਵਸ ਦੀਆਂ ਗੱਡੀਆਂ ਨੇ, ਹਾਲਾਂਕਿ ਉਹਨਾਂ ਨੂੰ ਵੀ ਅੰਦਰ ਐਂਟਰ ਨਹੀਂ ਹੋਣ ਦਿੱਤਾ, ਗੱਡੀਆਂ ਵੀ ਜੋ ਨੇ ਬਾਹਰ ਹੀ ਪਾਰਕ ਕਰਵਾਈਆਂ ਗਈਆਂ ਨੇ। ਤੇ ਤੁਸੀਂ ਇੱਕ ਵਾਰ ਪੰਡਾਲ ਦੇ ਜ਼ਰੂਰ ਇੱਕ ਵਾਰ ਫਿਰ ਦੇਖੋ ਪੰਡਾਲ ਦੇ ਵਿੱਚ ਕਿ ਕਿੰਨੀਆਂ ਰੌਣਕਾਂ ਦੇਖਣ ਨੂੰ ਮਿਲ ਰਹੀਆਂ ਨੇ।
ਇੱਧਰ ਦੁਪਹਿਰ ਦਾ ਲੰਚ ਰੈਡੀ ਹੋ ਰਿਹਾ ਹੈ। ਇਹ ਸਟਾਲਸ ਅਲੱਗ ਲੱਗੇ ਹੋਏ ਨੇ, ਇਹ ਵੀ ਓਪਨ ਪੰਡਾਲ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲ ਰਹੇ ਨੇ। ਔਰ ਲੋਕਾਂ ਦਾ ਜੋ ਇੱਥੇ ਖਾਸ ਕਰਕੇ ਡਰੈਸਅਪ ਦੇਖਿਆ ਜਾ ਰਿਹਾ ਹੈ, ਵਾਈਟ ਕਲਰ ਦੇ ਜੋ ਕੁੜਤੇ ਪਜਾਮੇ ਦੇ ਵਿੱਚ ਨਜ਼ਰ ਆ ਰਹੇ ਨੇ। ਹਾਲਾਂਕਿ ਮੋਸਟਲੀ ਆਪਾਂ ਦੇਖਿਆ ਕਿ ਮੈਰਿਜਸ ਦੇ ਵਿੱਚ ਜੋ ਹੈ ਲੋਕ ਬ੍ਰਾਂਡਡ ਕੱਪੜੇ, ਪੈਂਟ ਕੋਟ, ਇਹ ਉਹ ਪਾ ਕੇ ਆਉਂਦੇ ਨੇ, ਪਰ ਇੱਥੇ ਬਿਲਕੁਲ ਹੀ ਸਿੰਪਲ ਮੈਰਿਜ ਹੋ ਰਹੀ ਹੈ। ਔਰ ਹਾਲਾਂਕਿ Baljinder Kaur ਜਿਨ੍ਹਾਂ ਨੇ ਵਿਆਹ ਦੇ ਵਿੱਚ ਆਪਣਾ ਰੈਡੀ ਹੋਣ ਲਈ ਵੀ ਬਹੁਤ ਜ਼ਿਆਦਾ ਟਾਈਮ ਨਹੀਂ ਲਿੱਤਾ ਔਰ ਸਿੰਪਲ ਵੇਅਰ ਦੇ ਵਿੱਚ ਸਾਨੂੰ ਨਜ਼ਰ ਆ ਰਹੇ ਨੇ। ਉਹਨਾਂ ਨੇ ਸਲਵਾਰ ਸੂਟ ਪਾਇਆ ਹੋਇਆ ਹੈ ਕਿ ਰੈਦਰ ਕਿ ਉਹ ਲਹਿੰਗਾ ਪਾਉਂਦੇ। ਤੇ ਤੁਸੀਂ ਇਹ ਮਾਹੌਲ ਇੱਕ ਵਾਰ ਫਿਰ ਦੇਖੋ ਕਿੰਨਾ ਸਿੰਪਲ ਸੋਬਰ ਹੈ ਕਿ ਤੁਹਾਨੂੰ ਗੁਰਬਾਣੀ ਕੀਰਤਨ ਸੁਣਨ ਨੂੰ ਮਿਲ ਰਿਹਾ ਇੱਥੇ। ਇੱਕ ਵਾਰ ਕੈਮਰਾਮੈਨ ਨੂੰ ਕਹੂੰਗੀ ਕਿ ਮੈਂ ਇੱਕ ਸਾਰਾ ਜੋ ਵਿਆਹ ਦੇ ਫੇਰੇ ਵੀ ਹੋਣਗੇ, ਵਿਆਹ ਦੇ ਜੋ ਫੇਰੇ ਨੇ ਉਹ ਵੀ ਇਸ ਪੰਡਾਲ ਦੇ ਵਿੱਚ ਹੀ ਹੋਣਗੇ। ਇੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੀੜ ਸਾਹਿਬ ਹੈ ਇੱਥੇ ਹੀ ਸਜਾਈ ਗਈ ਹੈ, ਇੱਥੇ ਰੱਖੀ ਗਈ ਹੈ, ਇੱਥੇ ਜੋ ਨੇ ਉਹ ਫੇਰੇ ਲੈਣਗੇ। ਤੇ ਦੋਸਤੋ, ਨਵੇਂ ਅਪਡੇਟ ਦੇ ਨਾਲ, ਜਲਦੀ ਐਕਸਕਲੂਸਿਵ ਅਪਡੇਟ ਦੇ ਨਾਲ ਅਸੀਂ ਜਲਦੀ ਹਾਜ਼ਰ ਹੋਵਾਂਗੇ। ਡੇਲੀ ਪੋਸਟ ਦੀ ਫਿਲਹਾਲ ਦੀ ਖਾਸ ਪੇਸ਼ਕਸ਼ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ Daily Post Punjabi ਦੇ ਨਾਲ ਜੁੜੇ ਰਹੋ ਤਾਂ ਜੋ ਅਸੀਂ ਤੁਹਾਨੂੰ ਨਵੇਂ ਨਵੇਂ Baljinder Kaur, MLA Baljinder Kaur ਦੀ ਮੈਰਿਜ ਦੇ ਅਪਡੇਟ ਦਿੰਦੇ ਰਹੀਏ।